ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਇੱਕ ਬੜਾ ਹੀ ਇੰਪੋਰਟੈਂਟ ਇਸ਼ੂ ਤੁਹਾਡੇ ਨਾਲ ਡਿਸਕਸ ਕਰਨਾ ਹੈ। ਕੱਲ ਮੇਰੇ ਕੋਲ ਮਿਲਕ ਫੈਡ ਨਾਲ ਸੰਬੰਧਿਤ ਡਿਬੇਟ ਕਰਨ ਦੇ ਲਈ ਕੁਝ ਲੋਕ ਆਏ ਸੀ, ਜਿਨ੍ਹਾਂ ਦੇ ਵਿੱਚ ਕੁਝ ਕਿਸਾਨ ਵੀ ਸੀਗੇ, ਜਿਨ੍ਹਾਂ ਦੇ ਵਿੱਚ ਮਿਲਕ ਫੈਡ ਦੇ EMPLOYEES ਵੀ ਸੀਗੇ, ਵੇਰਕਾ ਦੇ ਨਾਲ ਜੁੜੇ ਹੋਏ ਲੋਕ ਵੀ ਸੀਗੇ, ਜਿਨ੍ਹਾਂ ਨੇ ਚਲੋ ਡਿਬੇਟ ਤਾਂ ਕੀਤੀ। ਡਿਬੇਟ ਤੋਂ ਬਾਅਦ ਅਸੀਂ ਚਾਹ ਪਾਣੀ ਪੀਣ ਲਈ ਬੈਠੇ ਤਾਂ ਉਹਨਾਂ ਨੇ ਕੁਝ ਗੱਲਾਂ ਦੱਸੀਆਂ। ਉਹਨਾਂ ਨੇ ਇਹ ਕਿਹਾ ਕਿ ਤੁਸੀਂ ਨਾ ਦੁੱਧ ਉਤਪਾਦਨ ਤੇ, ਮਿਲਕ ਦੀ ਪ੍ਰੋਡਕਸ਼ਨ ਤੇ ਜ਼ਰੂਰ ਆਪਣੇ ਅੰਕੜੇ ਦੇਖੋ ਕਿ ਅੰਕੜੇ ਕੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਮੁਲਕ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਕਿੰਨੀ ਹੋ ਰਹੀ ਹੈ ਤੇ ਖਪਤ ਕਿੰਨੀ ਹੈ। ਤੇ ਵਾਕਈ ਜਿਹੜੇ ਅੰਕੜੇ ਮੈਂ ਦੇਖੇ, ਜਿਹੜੇ ਅੰਕੜੇ ਮੇਰੀ ਅੱਖਾਂ ਦੇ ਸਾਹਮਣੇ ਆਏ, ਤਾਂ ਮੈਂ ਬਹੁਤ ਰਿਸਰਚ ਉਹਦੇ ਤੇ ਕੀਤੀ, ਤਾਂ ਉਹ ਹੈਰਾਨ ਕਰਨ ਵਾਲੇ ਸੀ। ਜਾਣੇ ਅਣਜਾਣੇ ਦੇ ਵਿੱਚ ਅਸੀਂ ਦੁੱਧ ਦੇ ਰੂਪ ਦੇ ਵਿੱਚ ਜ਼ਹਿਰ ਪੀ ਰਹੇ ਹਾਂ। ਤੁਹਾਡੇ ਸਾਹਮਣੇ ਅੰਕੜੇ ਰੱਖਣ ਲੱਗਾ, ਫਿਰ ਅੱਗੇ ਆਪਾਂ ਡਿਬੇਟ ਨੂੰ ਵਧਾਉਂਦੇ ਹਾਂ। ਜੇ ਗੱਲ ਦੇਸ਼ ਦੀ ਕਰੀਏ, ਮੁਲਕ ਦੀ ਕਰੀਏ, ਤਾਂ ਕੇਂਦਰੀ ਖੇਤੀਬਾੜੀ ਮੰਤਰਾਲੇ ਇਹ ਕਹਿੰਦਾ ਹੈ ਕਿ ਮੁਲਕ ਦੇ ਵਿੱਚ ਹਰ ਸਾਲ 170 ਮਿਲੀਅਨ ਟਨ ਦੁੱਧ ਦਾ ਉਤਪਾਦਨ ਹੋ ਰਿਹਾ ਹੈ, ਯਾਨੀ ਕਿ ਮਿਲਕ ਦੀ ਪ੍ਰੋਡਕਸ਼ਨ ਹੋ ਰਹੀ ਹੈ 170 ਮਿਲੀਅਨ ਟਨ। ਅੰਕੜੇ ਦੇਖਣ ਤੇ ਸੁਣਨ ਨੂੰ ਵਧੀਆ ਲੱਗਦੇ ਨੇ। ਤੁਸੀਂ ਕਹਿ ਰਹੇ ਹੋਵੋਗੇ ਕਿ ਵਧੀਆ, ਦੁੱਧ ਦਾ ਉਤਪਾਦਨ ਦੇਖੋ ਕਿੰਨਾ ਹੋ ਰਿਹਾ, 170 ਮਿਲੀਅਨ ਟਨ। ਤੇ ਜਨਾਬ, ਖਪਤ ਪਤਾ ਕਿੰਨੀ ਹੋ ਰਹੀ ਹੈ? 640 ਮਿਲੀਅਨ ਟਨ, ਲਗਭਗ 6 ਗੁਣਾ ਵੱਧ। ਇਹ ਕਿਵੇਂ ਪੋਸੀਬਲ ਹੈ? ਮਤਲਬ ਪ੍ਰੋਡਕਸ਼ਨ ਤਾਂ ਹੋ ਰਹੀ ਹੈ 170 ਮਿਲੀਅਨ ਟਨ ਤੇ ਖਪਤ ਹੈ ਜਿਹੜੀ ਉਹ 640 ਮਿਲੀਅਨ ਟਨ ਹੋ ਰਹੀ ਹੈ। ਇਹ ਖੱਪਾ ਪੂਰਾ ਕਿਵੇਂ ਹੋ ਰਿਹਾ? ਇਹ ਹੋ ਰਿਹਾ ਮਿਲਾਵਟਖੋਰੀ ਦੇ ਨਾਲ, ਦੁੱਧ ਦੇ ਉਤਪਾਦਨ ਦੇ ਨਾਲ ਕੀਤੀ ਜਾਂਦੀ ਛੇੜਛਾੜ ਦੇ ਨਾਲ, ਇਹ ਹੋ ਰਿਹਾ ਕੈਮੀਕਲ ਦੇ ਨਾਲ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜਾ ਕੇ ਸਾਡਾ ਪ੍ਰੋਡਕਸ਼ਨ ਹੈ ਜਿਹੜੀ ਉਹ ਤੇ ਜਿਹੜਾ ਖਪਤ ਹੈ ਉਹ ਅੰਕੜਾ ਪੂਰਾ ਹੁੰਦਾ। ਤੁਸੀਂ ਅੰਦਾਜ਼ਾ ਲਾਓ ਕਿ ਮੁਲਕ ਦੇ ਵਿੱਚ ਜੇ ਉਤਪਾਦਨ ਕਿਸੇ ਚੀਜ਼ ਦਾ, ਕਿਸੇ ਚੀਜ਼ ਦੀ ਪੈਦਾਵਾਰ ਜਿਹੜੀ ਹੈ ਉਹ 170 ਮਿਲੀਅਨ ਟਨ ਹੋ ਰਹੀ ਹੋਵੇ ਤੇ ਖਪਤ 640 ਹੋਵੇ, ਤਾਂ ਉਹਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਮਿਲਾਵਟ ਹੋ ਰਹੀ ਹੈ। ਸੋ ਇਹ ਤਾਂ ਗੱਲ ਮੁਲਕ ਦੀ ਸੀ। ਜੇ ਪੰਜਾਬ ਦੀ ਕਰਾਂ ਤਾਂ ਪੰਜਾਬ ਦੇ ਅੰਕੜੇ ਤੁਹਾਨੂੰ ਹੈਰਾਨ ਕਰ ਦੇਣਗੇ। ਪੰਜਾਬ ਦੇ ਵਿੱਚ ਜੋ ਦਾਅਵਾ ਕੀਤਾ ਜਾ ਰਿਹਾ ਇਸ ਰਿਪੋਰਟ ਦੇ ਮੁਤਾਬਕ, ਪੰਜਾਬ ਦੇ ਵਿੱਚ ਜਿਹੜਾ ਪਿਓਰ ਦੁੱਧ ਹੈ, ਖਾਲਸ ਦੁੱਧ ਹੈ, ਸਿਰਫ 40% ਹੈ। 60% ਦੁੱਧ ਹੈ ਜਿਹੜਾ ਉਹ ਮਿਲਾਵਟ ਵਾਲਾ ਹੈ। ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ ਕਿ ਪੰਜਾਬ ਜਿਹੜੀ ਆਪਾਂ ਕਹਿੰਦੇ ਆ ਕਿ ਦੁੱਧ ਦੀਆਂ ਨਦੀਆਂ ਇੱਥੇ ਵਹਿੰਦੀਆਂ ਨੇ, ਤੇ ਉਹਦੇ ਵਿੱਚ ਵੀ 40% ਸਿਰਫ ਪ੍ਰੋਡਕਸ਼ਨ ਹੋ ਰਹੀ ਹੈ ਤੇ 60% ਹੈ ਜਿਹੜਾ ਉਹ ਮਿਲਾਵਟ ਕੀਤੀ ਜਾ ਰਹੀ ਹੈ। ਉਹ ਮਿਲਾਵਟ ਕਿਵੇਂ ਕੀਤੀ ਜਾ ਰਹੀ ਹੈ, ਇਹ ਵੀ ਤੁਹਾਨੂੰ ਦੱਸਦਾ। ਨਕਲੀ ਦੁੱਧ ਬਣਾਉਣ ਦੇ ਲਈ ਡਿਟਰਜੈਂਟ, ਕਾਸਟਿਕ ਸੋਡਾ, ਗਲੂਕੋਜ਼, ਚਿੱਟੇ ਰੰਗ ਤੇ ਰਿਫਾਈਨਡ ਤੇਲ ਵਰਗੇ ਹੋਰ ਪਤਾ ਹੀ ਨਹੀਂ ਕਿੰਨੇ ਕੁ ਅਜਿਹੇ ਕੈਮੀਕਲ ਨੇ ਜਿਹੜੇ ਵਰਤੇ ਜਾਂਦੇ ਨੇ। ਜੇ ਗੱਲ ਡੇਅਰੀ ਫਾਰਮਿੰਗ ਦੀ ਕੀਤੀ ਜਾਵੇ ਤਾਂ ਸਾਰੇ ਡੇਅਰੀ ਫਾਰਮਿੰਗ ਨਹੀਂ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਛੇੜਛਾੜ ਕਰਦੇ ਨੇ। ਦੁੱਧ ਉਤਪਾਦਨ ਵਧਾਉਣ ਦੇ ਲਈ ਪਸ਼ੂਆਂ ਦੇ ਨਾਲ ਵੀ ਛੇੜਛਾੜ ਕੀਤੀ ਜਾਂਦੀ ਹੈ। ਦੁੱਧ ਦੀ ਮਾਤਰਾ ਵਧਾਉਣ ਦੇ ਲਈ ਕੈਮੀਕਲ ਪੈਸਟੀਸਾਈਡਸ ਦਾ ਇਸਤੇਮਾਲ ਕੀਤਾ ਜਾਂਦਾ। ਮੱਝਾਂ ਗਾਵਾਂ ਨੂੰ ਗੈਰ ਕੁਦਰਤੀ ਤਰੀਕੇ ਨਾਲ ਗਰਭ ਧਾਰਨ ਕਰਾਇਆ ਜਾਂਦਾ ਤਾਂ ਜੋ ਦੁੱਧ ਦੀ ਮਾਤਰਾ ਜਲਦੀ ਤੋਂ ਜਲਦੀ ਵੱਧ ਜਾਵੇ। ਦੁੱਧ ਦੀ ਪੈਦਾਵਾਰ ਵਧਾਉਣ ਦੇ ਲਈ ਮੱਝਾਂ ਗਾਵਾਂ ਨੂੰ ਸਖਤ ਕੈਮੀਕਲ ਵਾਲੇ ਟੀਕੇ ਲਾਏ ਜਾਂਦੇ ਨੇ, ਜੋ ਕਿ ਸਾਡੀ ਸਿਹਤ ਦੇ ਨਾਲ ਸਿੱਧਾ ਸਿੱਧਾ ਖਿਲਵਾੜ ਹੈ। ਤੁਹਾਡੇ ਵਿੱਚੋਂ ਕੁਝ ਲੋਕਾਂ ਨੇ ਇਹ ਵੀ ਨੋਟ ਕੀਤਾ ਹੋਣਾ ਕਿ ਹੁਣ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਜਾਂ ਬਜ਼ੁਰਗਾਂ ਦੀ ਜਾਂ ਕੁਝ ਹੱਦ ਤੱਕ ਜਵਾਨਾਂ ਦੀ ਵੀ ਗੱਲ ਕੀਤੀ ਜਾਵੇ, ਦੁੱਧ ਪਚਦਾ ਨਹੀਂ ਹੈ, ਉਹ ਮਿਹਦੇ ਨਹੀਂ ਰਹੇ। ਅਸੀਂ ਆਮ ਤੌਰ ਤੇ ਕਹਿੰਦੇ ਹਾਂ ਕਿ ਦੁੱਧ ਸਾਨੂੰ ਪਚਦਾ ਨਹੀਂ, ਹੁਣ ਉਹ ਮਿਹਦੇ ਨਹੀਂ ਰਹੇ, ਪਰ ਦੁੱਧ ਵੀ ਹੁਣ ਉਹ ਨਹੀਂ ਰਿਹਾ। ਪਹਿਲਾਂ ਜੋ ਦੁੱਧ ਹੁੰਦਾ ਸੀ, ਜੋ ਹੁਣ ਦੁੱਧ ਹੈ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸੇ ਕਰਕੇ ਜਦੋਂ ਆਪਾਂ ਇਹ ਕਹਿੰਦੇ ਸੀ ਨਾ ਬੱਚੇ ਨੂੰ ਕਿ ਚੱਲ ਭਈ ਦੁੱਧ ਪੀ ਲੈ ਤਾਂ ਹੀ ਤੂੰ ਜਵਾਨ ਹੋਏਗਾ, ਵੱਡਾ ਹੋਏਗਾ, ਹੁਣ ਮੈਨੂੰ ਲੱਗਦਾ ਕਿ ਉਸ ਧਾਰਨਾ ਨੂੰ ਵੀ ਤੋੜਨਾ ਪੈਣਾ। ਜੇ ਇਸ ਮੁੱਦੇ ਬਾਰੇ ਮਾਹਰਾਂ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਵਿਨੋਦ ਚੌਧਰੀ ਨੇ, ਜਿਹੜੇ ਉਹ ਵਾਤਾਵਰਣ ਸਮਾਜ ਵਿਗਿਆਨੀ ਨੇ, ਉਹਨਾਂ ਦਾ ਇਹ ਦਾਅਵਾ ਹੈ ਕਿ ਜਿਹੜਾ ਸਿੱਧੇ ਤੌਰ ਤੇ ਦੁੱਧ ਪੀਤਾ ਜਾਂਦਾ ਉਹ ਬਹੁਤ ਖਤਰਨਾਕ ਹੈ, ਸਾਨੂੰ ਸਿੱਧੇ ਤੌਰ ਤੇ ਦੁੱਧ ਪੀਣਾ ਨਹੀਂ ਚਾਹੀਦਾ। ਸਿੱਧੇ ਤੌਰ ਤੇ ਭਾਵ ਉਹਨਾਂ ਦਾ ਇਹ ਹੈ ਕਿ ਦੁੱਧ ਦੀ ਦਹੀਂ ਜਮਾ ਲਓ, ਦੁੱਧ ਦੀ ਲੱਸੀ ਬਣਾ ਲਓ, ਦੁੱਧ ਦਾ ਮੱਖਣ, ਪਨੀਰ, ਇਨਡਾਇਰੈਕਟ ਤਰੀਕੇ ਨਾਲ ਜੇ ਦੁੱਧ ਦਾ ਸੇਵਨ ਕੀਤਾ ਜਾਵੇ ਉਹ ਜ਼ਿਆਦਾ ਬਿਹਤਰ ਰਹੇਗਾ। ਔਰ ਖਾਸ ਤੌਰ ਤੇ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਬੱਕਰੀ ਦਾ ਦੁੱਧ ਦਿੱਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਉਹਨਾਂ ਦੀ ਪਾਚਨ ਸ਼ਕਤੀ, ਉਹਨਾਂ ਦਾ ਮਿਹਦਾ ਜਿਹੜਾ ਉਹ ਉਸ ਕਾਬਲ ਨਹੀਂ ਹੈ ਕਿ ਅੱਜ ਦੇ ਪੈਸਟੀਸਾਈਡਸ ਵਾਲੇ ਦੁੱਧ ਨੂੰ ਪਚਾ ਸਕੇ। ਸੋ ਉਹਨਾਂ ਦਾ ਇਹ ਸੁਜੈਸ਼ਨ ਹੈ ਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਬੱਕਰੀ ਦਾ ਦੁੱਧ ਪਿਆਇਆ ਜਾਵੇ। ਹੁਣ ਸਵਾਲ ਇੱਕ ਹੋਰ ਖੜਾ ਹੁੰਦਾ ਕਿ ਕਿਵੇਂ ਇਹ ਪਤਾ ਲੱਗੇਗਾ ਕਿ ਜਿਹੜਾ ਦੁੱਧ ਹੈ ਉਹ ਮਿਲਾਵਟ ਵਾਲਾ ਹੈ ਜਾਂ ਨਹੀਂ ਹੈ? ਤਾਂ ਇੱਕ ਬੜਾ ਦੇਸੀ ਜਿਹਾ ਉਹਨਾਂ ਨੇ ਤਰੀਕਾ ਦੱਸਿਆ। ਹੁਣ ਮੈਨੂੰ ਨਹੀਂ ਪਤਾ ਕਿ ਉਹ ਤਰੀਕਾ ਠੀਕ ਹੈ ਕਿ ਨਹੀਂ ਠੀਕ ਹੈ, ਮੈਂ ਤੁਹਾਨੂੰ ਦੱਸ ਰਿਹਾ, ਬਾਕੀ ਤੁਸੀਂ ਬਿਹਤਰ ਜਾਣਦੇ ਹੋ। ਉਹਨਾਂ ਨੇ ਕਿਹਾ ਕਿ ਦੁੱਧ ਦੀਆਂ ਨਾ ਦੋ ਤਿੰਨ ਬੂੰਦਾਂ ਜਿਹੜੀਆਂ ਨੇ ਉਹ ਧਰਤੀ ਤੇ ਥੱਲੇ ਸੁੱਟ ਦਿਓ। ਜੇ ਤਾਂ ਦੁੱਧ ਪਿਓਰ ਹੈ, ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਉਹਦੇ ਵਿੱਚ ਨਹੀਂ ਹੈ, ਤਾਂ ਉਹ ਦੁੱਧ ਹੌਲੀ-ਹੌਲੀ ਆਪਣੀ ਥਾਂ ਛੱਡੇਗਾ ਤੇ ਚਿੱਟੇ ਚਿੱਟੇ ਦਾਗ ਛੱਡੇਗਾ। ਤੇ ਜੇ ਦੁੱਧ ਨਕਲੀ ਹੈ ਤਾਂ ਪਾਣੀ ਵਾਂਗ ਇੱਕ ਸਾਈਡ ਤੇ ਹੋ ਜਾਏਗਾ ਔਰ ਪਿੱਛੇ ਆਪਣੇ ਦਾਗ ਨਹੀਂ ਛੱਡੇਗਾ, ਤਾਂ ਉਸ ਦੇ ਵਿੱਚ ਸਮਝੋ ਮਿਲਾਵਟ ਹੈ। ਪਰ ਜੇ ਸਾਇੰਟੀਫਿਕ ਤਰੀਕੇ ਨਾਲ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਹੁਣ ਥੋੜਾ ਜਿਹਾ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਵੱਲ ਚੇਤਨ ਹੋਣਾ ਬੜਾ ਜ਼ਰੂਰੀ ਹੈ। ਇੱਕ ਸਾਇੰਟੀਫਿਕ ਤਰੀਕਾ ਤੁਹਾਨੂੰ ਦੱਸਣ ਜਾ ਰਿਹਾ। ਸਾਇੰਟੀਫਿਕ ਤਰੀਕਾ, ਇੱਕ ਪੇਪਰ ਆਂਦਾ ਲਿਟਮਸ ਆ, ਐਮਾਜ਼ਨ ਤੋਂ 180 ਰੁਪਏ ਦੀਆਂ ਸਟ੍ਰਿਪਸ ਮਿਲਦੀਆਂ ਨੇ, ਬਹੁਤ ਸਾਰੀਆਂ ਸਟ੍ਰਿਪਸ ਨੇ, ਲਾਲ ਰੰਗ ਦੀਆਂ ਸਟ੍ਰਿਪਸ ਨੇ, ਜਿਸ ਨੂੰ ਲਿਟਮਸ ਪੇਪਰ ਕਿਹਾ ਜਾਂਦਾ। ਇਹ ਲਿਟਮਸ ਪੇਪਰ ਦੇ ਉੱਤੇ ਜਦੋਂ ਤੁਸੀਂ ਦੁੱਧ ਦੀਆਂ ਦੋ ਤਿੰਨ ਬੂੰਦਾਂ ਪਾਓਗੇ, ਲਾਲ ਰੰਗ ਦਾ ਇਹ ਪੇਪਰ ਹੈ, ਜੇ ਤਾਂ ਇਹ ਨੀਲਾ ਹੋ ਗਿਆ ਤਾਂ ਇਹ ਦੁੱਧ ਮਿਲਾਵਟ ਵਾਲਾ ਹੈ, ਇਹਦੇ ਵਿੱਚ ਯੂਰੀਆ ਵੀ ਹੋ ਸਕਦਾ ਜਾਂ ਕੁਝ ਹੋਰ ਵੀ ਹੋ ਸਕਦਾ। ਜੇ ਇਹ ਪਰਚੀ, ਇਹ ਲਿਟਮਸ ਪੇਪਰ ਹੈ ਜਿਹੜਾ ਲਾਲ ਹੀ ਰਿਹਾ, ਤਾਂ ਇਹਦੇ ਦੁੱਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੈ। ਇਹ ਇੱਕ ਤਰੀਕਾ। ਹੁਣ ਕਈ ਲੋਕ ਸੋਚਣਗੇ ਭਈ ਐਡਾ ਕਿਉਂ ਕਰੀਏ ਜਾਂ ਐਵੇਂ ਕੌਣ ਕਰੇਗਾ, ਐਮਾਜ਼ਨ ਤੋਂ ਕੌਣ ਮੰਗਾਵੇ 180 ਰੁਪਏ ਲਾ ਕੇ। ਮੈਨੂੰ ਲੱਗਦਾ ਕਿ ਆਪਣੀ ਸਿਹਤ ਤੋਂ ਉੱਤੇ ਕੁਝ ਵੀ ਨਹੀਂ ਹੈ ਤੇ ਹੁਣ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਮੈਂ ਨਹੀਂ ਕਹਿ ਰਿਹਾ ਕਿ ਤੁਹਾਡੇ ਰੋਜ਼ ਆਂਦਾ ਜਿਹੜਾ ਦੋਧੀ ਹੈ ਉਹ ਦੁੱਧ ਗਲਤ ਪਾ ਰਿਹਾ, ਪਰ ਫਿਰ ਵੀ ਸਾਨੂੰ ਚੇਤਨ ਹੋਣਾ ਬੜਾ ਜ਼ਰੂਰੀ ਹੈ। ਜਦ ਸਾਨੂੰ ਇਹ ਪਤਾ ਹੈ ਕਿ ਜਿਹੜਾ ਪਿਓਰ ਦੁੱਧ ਹੈ ਉਹ ਸਿਰਫ 40% ਹੈ ਪੰਜਾਬ ਦੇ ਵਿੱਚ, 60% ਹੈ ਜਿਹੜਾ ਉਹ ਮਿਲਾਵਟ ਵਾਲਾ ਦੁੱਧ ਹੈ। ਉਹ 60% ਮਿਲਾਵਟ ਵਾਲਾ ਦੁੱਧ ਕੌਣ ਪੀ ਰਿਹਾ? ਸਾਡੇ ਦੇ ਵਿੱਚੋਂ ਹੀ ਕੋਈ ਪੀ ਰਿਹਾ 60% ਮਿਲਾਵਟ ਵਾਲਾ ਦੁੱਧ? ਹੁਣ ਦੇਖੋ, ਮਿਲਾਵਟਖੋਰੀ ਦੇ ਉੱਤੇ ਨਕੇਲ ਨਹੀਂ ਕੱਸੀ ਜਾ ਰਹੀ।
ਭਾਵੇਂ ਪੰਜਾਬ ਦੀ ਗੱਲ ਹੋਵੇ ਜਾਂ ਪੂਰੇ ਮੁਲਕ ਦੀ ਗੱਲ ਹੋਵੇ, ਇਸ ਮੁੱਦੇ ਤੇ ਕੋਈ ਸੀਰੀਅਸ ਹੈ ਹੀ ਨਹੀਂ ਹੈ। ਤੁਸੀਂ ਹੁਣ ਤੱਕ ਕਿੰਨਿਆਂ ਨੂੰ ਸੁਣਿਆ ਕਿ ਮਿਲਾਵਟਖੋਰੀ ਨੂੰ ਫਾਂਸੀ ਦੀ ਸਜ਼ਾ ਹੋਈ ਹੈ ਜਾਂ ਮਿਲਾਵਟਖੋਰੀ ਕਰਨ ਵਾਲਿਆਂ ਨੂੰ ਕੋਈ ਉਮਰ ਕੈਦ ਦੀ ਸਜ਼ਾ ਜਾਂ ਕੋਈ ਤਿੱਖੀ ਸਜ਼ਾ ਹੋਈ ਹੈ? ਚਾਈਨਾ ਦੇ ਵਿੱਚ 5 ਸਾਲ ਤੋਂ ਲੈ ਕੇ 15 ਸਾਲ ਉਮਰ ਕੈਦ, ਫਾਂਸੀ ਤੱਕ ਦੀ ਸਜ਼ਾ ਹੈਗੀ ਹੈ ਮਿਲਾਵਟਖੋਰੀ ਕਰਨ ਵਾਲਿਆਂ ਨੂੰ, ਕਿਉਂਕਿ ਉਹ ਮੰਨਦੇ ਨੇ ਕਿ ਮਿਲਾਵਟਖੋਰੀ ਇੱਕ ਜ਼ਹਿਰ ਦੇਣ ਦੇ ਬਰਾਬਰ ਹੈ ਕਿਸੇ ਨੂੰ, ਜਿਹੜਾ ਹੌਲੀ ਹੌਲੀ ਸਲੋ ਪੁਆਇਜ਼ਨ ਤੁਸੀਂ ਕਿਸੇ ਨੂੰ ਦਿੰਦੇ ਹੋ, ਜਿਹਦੀ ਜ਼ਿੰਦਗੀ ਹੈ ਜਿਹੜੀ ਉਹ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਸੋ ਵੈਸੇ ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਚੱਲ ਹੀ ਰਹੀ ਹੈ ਅੱਜਕੱਲ੍ਹ, ਸਾਨੂੰ ਪਤਾ ਹੀ ਹੈ, ਪਰ ਇਹ ਜਿਹੜਾ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸਾਡੇ ਅਹਿਮ ਹਿੱਸਾ ਬਣ ਚੁੱਕਿਆ ਦੁੱਧ, ਦਿਨ ਦੇ ਵਿੱਚ ਅਸੀਂ ਕਈ ਵਾਰ ਇਨਟੇਕ ਕਰਦੇ ਹਾਂ। ਅਸੀਂ ਪੰਜਾਬ ਦੇ ਵਿੱਚ ਤਾਂ ਵੈਸੇ ਹੀ ਦੁੱਧ, ਦਹੀਂ, ਮੱਖਣ ਦੀ ਬਹੁਤ ਸਾਰੀ ਖਪਤ ਹੁੰਦੀ ਹੈ, ਪਰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਰੱਖਣੀਆਂ ਬੜੀਆਂ ਜ਼ਰੂਰੀ ਸੀ। ਜੋ ਡਾਕਟਰ ਸਾਹਿਬ ਕਹਿੰਦੇ ਨੇ ਕਿ ਸਿੱਧਾ ਦੁੱਧ ਲੈਣ ਦੀ ਬਜਾਏ ਅਸਿੱਧੇ ਤੌਰ ਤੇ ਦੁੱਧ ਲਿਆ ਜਾਵੇ। ਅਸਿੱਧੇ ਤੌਰ ਤੇ ਮਤਲਬ ਤੁਸੀਂ ਦਹੀਂ ਖਾ ਲਓ, ਲੱਸੀ ਪੀ ਲਓ ਜਾਂ ਪਨੀਰ ਖਾ ਲਓ ਜਾਂ ਮੱਖਣ ਕੱਢ ਲਓ, ਪਰ ਸਾਰਾ ਕੁਝ ਆਪਣੇ ਘਰ ਹੀ ਬਣਾਓ ਤਾਂ ਜ਼ਿਆਦਾ ਬਿਹਤਰ ਹੈ। ਦੁੱਧ ਦੀ ਇੱਕ ਵਾਰ ਪਰਖ ਜ਼ਰੂਰ ਕਰੋ। ਹੋਰ ਨਹੀਂ ਤਾਂ ਕੁਝ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਲੈਬਸ ਨੇ ਜਿਹੜੀਆਂ ਉਹ ਬਣੀਆਂ ਹੁੰਦੀਆਂ ਨੇ। ਆਪਣੇ ਦੁੱਧ ਦਾ ਇੱਕ ਸੈਂਪਲ ਲਓ, ਉਹ ਸੈਂਪਲ ਦੇ ਦਿਓ ਤੇ ਉਹ ਸੈਂਪਲ ਤੁਹਾਨੂੰ ਚੈੱਕ ਕਰਕੇ ਦੱਸ ਦੇਣਗੇ ਕਿ ਦੁੱਧ ਦੇ ਵਿੱਚ ਕੀ ਕੀ ਮਿਲਾਵਟ ਹੈਗੀ ਹੈ, ਤਾਂ ਤੁਹਾਨੂੰ ਪਤਾ ਲੱਗ ਜਾਏਗਾ, ਸੰਤੁਸ਼ਟ ਹੋ ਜਾਓਗੇ। ਸੋ ਇਹ ਇੱਕ ਗੰਭੀਰ ਵਿਸ਼ਾ ਸੀਗਾ ਜਿਹੜਾ ਤੁਹਾਡੇ ਤੱਕ ਪਹੁੰਚਾਉਣਾ ਬੜਾ ਜ਼ਰੂਰੀ ਸੀ। ਔਰ ਇੱਕ ਹੋਰ ਜਾਂਦੇ ਜਾਂਦੇ ਅਪੀਲ ਜ਼ਰੂਰ ਕਰਾਂਗੇ, ਜਿਹੜੇ ਮਿਲਕ ਫੈਡ ਵਾਲੇ ਵੀ ਕਰਕੇ ਗਏ ਨੇ, ਕਿ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਿਹੋ ਕਿ ਵੱਧ ਤੋਂ ਵੱਧ ਵੇਰਕਾ ਦੇ ਜਿਹੜੇ ਪ੍ਰੋਡਕਟਸ ਨੇ ਉਹ ਯੂਜ਼ ਕੀਤੇ ਜਾਣ, ਦੁੱਧ ਹੈ ਜਿਹੜਾ ਉਹ ਯੂਜ਼ ਕੀਤਾ ਜਾਵੇ, ਕਿਉਂਕਿ ਮਾਰਕੀਟ ਦੇ ਵਿੱਚ ਅਮੂਲ ਤੇ ਹੋਰ ਬਹੁਤ ਸਾਰੀਆਂ ਕੰਪਨੀਆਂ ਕੰਪੀਟੀਸ਼ਨ ਦੇ ਵਿੱਚ ਆ ਗਈਆਂ ਨੇ। ਜੇ ਵੇਰਕਾ ਵਰਗੀ ਸਹਿਕਾਰੀ ਸਭਾ ਨੂੰ ਬਚਾਉਣਾ ਹੈ, ਜੇ ਸਹਿਕਾਰੀ ਅਦਾਰਿਆਂ ਨੂੰ ਬਚਾਉਣਾ ਹੈ, ਤਾਂ ਬੜਾ ਜ਼ਰੂਰੀ ਹੈ ਕਿ ਅਸੀਂ ਖਪਤ ਵੀ ਉਹਨਾਂ ਅਦਾਰਿਆਂ ਦੀ ਕਰੀਏ। ਜੇ ਇਹ ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।